ਭੁਲੱਥ ਹਲਕੇ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਦੇ ਇਲਾਕੇ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਬਿਆਨ ਕੀਤਾ। ਉਹਨਾਂ ਸਰਕਾਰ ਨੂੰ ਅਪੀਲ ਵੀ ਕੀਤੀ ਕਿ ਲੋਕਾਂ ਦੀ ਵਿੱਤੀ ਮਦਦ ਕੀਤੀ ਜਾਵੇ। ਕਿਸ ਤਰ੍ਹਾਂ ਦਾ ਮਾਹੌਲ ਹੈ ਭੁਲੱਥ ਹਲਕੇ ਵਿੱਚ, ਤੁਸੀਂ ਖੁਦ ਹੀ ਵੇਖ ਲਵੋ ਅਤੇ ਬਿਆਸ ਨੇ ਕੀ ਤਬਾਹੀ ਕੀਤੀ ਹੈ, ਉਹ ਵੀ ਆਪਣੇ ਆਪ ਦੇ ਵਿੱਚ ਤਸਵੀਰਾਂ ਬਿਆਨ ਕਰਦੀਆਂ ਨੇ।
ਦੋਸਤੋ, ਇਸ ਵਕਤ ਮੈਂ ਇੱਕ ਗੱਡੀ ਦੀ ਛੱਤ ਦੇ ਉੱਤੇ, ਪਿਕਅਪ ਟਰੱਕ ਦੀ ਛੱਤ ਦੇ ਉੱਤੇ ਖੜਾ ਵਾਂ। ਇਹ ਹਲਕਾ ਭੁਲੱਥ ਦਾ ਮੰਡ ਖੇਤਰ ਦਾ ਜਿਹੜਾ ਇਹ ਰਕਬਾ ਵਾ, ਇਹ ਜਿਹੜੇ ਤੁਸੀਂ ਡੇਰੇ ਦੇਖ ਰਹੇ ਹੋ ਸਾਰੇ ਪਾਣੀ 'ਚ ਡੁੱਬੇ ਹੋਏ ਇਸ ਵੇਲੇ, ਇਹ ਮੰਡ ਸਰਦਾਰ ਸਾਹਿਬ ਵਾਲਾ ਪਲੱਸ ਤਲਵੰਡੀ ਕੂਕਾ ਪਲੱਸ ਮੰਡ ਤਲਵੰਡੀ ਕੂਕਾ, ਮੰਡ ਝੰਡੂ, ਸੱਤ ਮੰਡ ਨੇ ਇੱਥੇ ਇਸ ਮੰਡ ਦੇ ਖੇਤਰ। ਬਲਕਿ ਅਸਲੀਅਤ ਇਹ ਆ ਕਿ ਜਿਹੜਾ ਸਾਡਾ ਹਲਕਾ ਭੁਲੱਥ ਆ, ਇਹ ਲਗਭਗ ਦਰਿਆ ਦੇ ਨਾਲ ਕੋਈ 40-45 ਕਿਲੋਮੀਟਰ ਲੱਗਦਾ ਬਿਆਸ ਦਰਿਆ। ਆ ਮੇਰੇ ਰਾਈਟ ਸਾਈਡ ਤੇ ਸਾਰਾ ਬਿਆਸ ਦਰਿਆ ਵਾ, ਥੋੜਾ ਦੂਰ ਵਗ ਰਿਹਾ ਇੱਥੋਂ ਇਸ ਵੇਲੇ। ਔਰ ਇਹ ਸਮੱਸਿਆ ਕਨਸਟੈਂਟਲੀ ਰਹਿੰਦੀ ਆ। ਜਦੋਂ ਪਾਣੀ ਪਿੱਛੋਂ ਜ਼ਿਆਦਾ ਛੱਡਿਆ ਜਾਂਦਾ ਨਾ, ਉੱਪਰਲੇ ਹਿਮਾਚਲ ਪ੍ਰਦੇਸ਼ ਪਹਾੜੀ ਇਲਾਕਿਆਂ 'ਚ ਬਾਰਿਸ਼ ਜਦੋਂ ਜ਼ਿਆਦਾ ਪੈਂਦੀ ਆ, ਜਦੋਂ ਡੈਮਸ ਤੋਂ ਪਾਣੀ ਇੱਕਦਮ ਰਿਲੀਜ਼ ਕੀਤਾ ਜਾਂਦਾ ਵਾ, ਤੇ ਅਕਸਰ ਸਾਡੇ ਇਸ ਮੰਡ ਖੇਤਰ ਵਿੱਚ ਹਲਕਾ ਭੁਲੱਥ ਆ, ਅਪਸਟ੍ਰੀਮ ਮੇਰੇ ਪਿਛਲੇ ਪਾਸੇ ਬੇਗੋਵਾਲ ਦਾ ਏਰੀਆ ਸਾਰਾ ਮੰਡ, ਮੰਡ ਕੁੱਲਾ ਦਾ ਮੰਡ ਹੈ, ਬੱਲੋ ਚੱਕ ਦਾ ਮੰਡ ਹੈ ਤੇ ਗਾਂਹ ਦੂਸਰਾ ਹਲਕਾ ਲੱਗ ਜਾਂਦਾ। ਮੇਰੇ ਡਾਊਨਸਟ੍ਰੀਮ ਜੇ ਮੈਂ ਚੱਲਾਂ ਬਿਆਸ, ਜਿੱਧਰ ਜੀਟੀ ਰੋਡ ਹੈ, ਪੁਲ ਢਿਲਵਾਂ ਦਾ, ਇਧਰਲੇ ਪਾਸੇ ਸਾਡੇ ਜਿਹੜੇ ਪਿੰਡ ਨੇ ਬਹੁਤ ਸਾਰੇ ਆਉਂਦੇ ਨੇ, ਰਾਏਪੁਰ, ਰਾਹਪੁਰ ਰਾਈਆਂ ਔਰ ਦਾਊਦਪੁਰ ਦਾ ਮੰਡ ਤੇ ਉਸ ਤੋਂ ਅੱਗੇ ਬੁਤਾਲੇ ਦਾ ਮੰਡ, ਚੱਕੋਕੀ ਦਾ ਮੰਡ, ਢਿਲਵਾਂ ਦਾ ਮੰਡ। ਢਿਲਵਾਂ ਦਾ ਤਾਂ ਦਰਿਆ ਦੇ ਪਾਣੀ ਲਗਭਗ ਢਿਲਵਾਂ ਦਾ ਉਹ ਬਹੁਤ ਤੁਸੀਂ ਦੂਰ ਦੇਖ ਸਕਦੇ ਹੋ। ਢਿਲਵਾਂ ਦਾ ਪਾਣੀ ਦਰਿਆ ਦਾ ਪਿੰਡ ਦੇ ਅੰਦਰਲੇ ਧੁੱਸੀ ਬੰਨ੍ਹ ਦੇ ਤਕਰੀਬਨ ਤਕਰੀਬਨ 800-900 ਮੀਟਰ ਤੱਕ ਪਹੁੰਚਿਆ ਹੋਇਆ ਵਾ। ਆ ਪਿੱਛੇ ਆਪਣੇ, ਇੱਕ ਮਿੰਟ, ਨਹੀਂ ਆ ਰਹੀ ਪਿੱਛੇ ਆ ਕਰਨ ਦਿਖਾਇਓ ਜਰਾ। ਆਹ ਦੇਖ ਲਓ ਕਿਵੇਂ ਇਹ ਸਾਰਾ ਮੰਡ ਖੇਤਰ ਹੈ। ਧੁੱਸੀ ਬੰਨ੍ਹ ਦੇ ਅੰਦਰ ਅੰਦਰ ਖੜੇ ਹਾਂ ਅਸੀਂ। ਅੰਦਰ ਤਕਰੀਬਨ ਧੁੱਸੀ ਬੰਨ੍ਹ ਤੋਂ ਅਪਰੋਕਸੀਮੇਟਲੀ ਅਸੀਂ 3 ਕੁ ਕਿਲੋਮੀਟਰ ਅੰਦਰ ਆਏ ਹੋਏ ਹਾਂ। ਔਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਮੇਨ ਬਿਆਸ ਦਰਿਆ, ਉਹ ਇੱਥੋਂ ਤਕਰੀਬਨ 400-500 ਮੀਟਰ ਤੇ ਵਗ ਰਿਹਾ ਵਾ ਤੇ ਪਰਲੇ ਪਾਸੇ ਗੁਰਦਾਸਪੁਰ ਜ਼ਿਲ੍ਹਾ ਵਾ। ਸੋ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਸਰਕਾਰ ਨੂੰ, ਸਪੈਸ਼ਲੀ ਚੀਫ ਮਿਨਿਸਟਰ ਨੂੰ, ਜਿਹੜਾ ਰੈਵਨਿਊ ਮਿਨਿਸਟਰ ਹੈ ਪੰਜਾਬ ਦਾ, ਜਿਹੜਾ ਡਿਜ਼ਾਸਟਰ ਰੀਹੈਬਿਲਿਟੇਸ਼ਨ ਮਹਿਕਮਾ ਉਹਨਾਂ ਨੂੰ, ਕਿ ਇਸ ਤੋਂ ਉਹ ਕਹਿੰਦੇ ਅੰਗਰੇਜ਼ੀ ਚ "Precaution is always better than cure." ਹੁਣ ਸਮਾਂ ਹੈਗਾ ਵਾ ਕਿ ਆਪਾਂ ਇਹਨਾਂ ਦੀ ਸਾਰਿਆਂ ਦੀ ਇਸ ਦਰਿਆ ਦੇ ਕੈਚਮੈਂਟ ਏਰੀਆ, ਕੱਲਾ ਹਲਕਾ ਭੁਲੱਥ ਨਹੀਂ ਬਲਕਿ ਜਿਹੜਾ ਸੁਲਤਾਨਪੁਰ ਲੋਧੀ 'ਚ ਵੀ ਲੋਕਾਂ ਨੂੰ ਮੁਸ਼ਕਲ ਆ ਰਹੀ ਆ, ਇਹ ਸਾਰੇ ਕੈਚਮੈਂਟ ਏਰੀਆ ਦੇ ਵਿੱਚ ਮੇਰੀ ਬੇਨਤੀ ਆ ਕਿ ਪ੍ਰੀਕਾਸ਼ਨ ਲਵੋ। ਜਿਹੜਾ ਮੋਟਾ-ਮੋਟਾ ਪ੍ਰੋਫੈਸਰ ਸਾਹਿਬ ਮੇਰੇ ਨਾਲ ਬੈਠੇ, ਸਰਪੰਚ ਵੀ ਨੇ ਪਿੰਡ ਦੇ, ਤਲਵੰਡੀ ਕੂਕਾ ਦੇ। ਇਹਨਾਂ ਨੇ ਦੱਸਿਆ ਵਾ ਕਿ ਪਿੱਛੋਂ ਕੀ ਹੋ ਰਿਹਾ ਵਾ ਕਿ ਇਸ ਵਕਤ ਡੈਮਸ ਤੋਂ ਰਿਲੀਜ਼ ਹੋ ਰਿਹਾ ਪਾਣੀ ਤਕਰੀਬਨ ਤਕਰੀਬਨ 1 ਲੱਖ ਕਿਊਸਿਕ ਜੀ, 1 ਲੱਖ ਤੋਂ ਉੱਤੇ ਕਿਊਸਿਕ ਰਿਲੀਜ਼ ਹੋ ਰਿਹਾ ਵਾ। ਜਿਹੜਾ ਹਰੀਕੇ ਤੋਂ ਪਿੱਛੇ ਅੱਗੇ ਰਿਲੀਜ਼ ਕੀਤਾ ਜਾ ਰਿਹਾ ਪਾਣੀ, ਉਹ 45,000 ਕਿਊਸਿਕ ਦੇ ਕਰੀਬ ਆ। ਸੋ 55,000 ਕਿਊਸਿਕ ਦੀ ਫਲੱਡਿੰਗ ਹੋਈ ਹੋਈ ਆ। ਤੇ ਅਗਰ ਗਵਰਨਮੈਂਟ ਹੁਣ ਟਾਈਮ ਸਿਰ ਪ੍ਰੀਕਾਸ਼ਨ ਲੈ ਕੇ ਇਹ ਸਾਰੇ ਪਾਣੀ ਨੂੰ ਤਰੀਕੇ ਤਰੀਕੇ ਨਾਲ ਰਿਲੀਜ਼ ਕੀਤਾ ਜਾਵੇਗਾ ਤੇ ਫਿਰ ਸਾਡਾ ਹੜ੍ਹ ਵਾਲੀ ਸਥਿਤੀ ਬਣ ਚੁੱਕੀ ਆਲਰੇਡੀ। ਤੁਸੀਂ ਦੇਖ ਹੀ ਸਕਦੇ ਹੋ ਸਾਰੇ ਫਸਲਾਂ ਜਿਹੜੀਆਂ ਨੇ ਉਹ ਪਰੇ ਕੋਠੇ ਦੇ ਉੱਤੇ ਸਮਾਨ ਲੋਕਾਂ ਨੇ, ਡੇਰੇ ਵਾਲਿਆਂ ਨੇ ਚਾੜ੍ਹਿਆ ਹੋਇਆ, ਦੇਖ ਰਹੇ ਹੋ, ਦੂਰ ਆ, ਤੁਹਾਨੂੰ ਜ਼ੂਮ ਕਰਕੇ ਵੀ ਅਗਰ ਤੁਸੀਂ ਦਿਖਾ ਸਕਦੇ ਹੋ। ਆਹ ਜਿੰਨੇ ਵੀ ਦੂਰ ਦੁਰਾਡੇ ਡੇਰੇ ਨੇ ਸਾਰੇ, ਇਹ ਆਲਮੋਸਟ ਹੁਣ ਬ੍ਰਿੰਕ ਤੇ ਨੇ। ਇਹਨਾਂ ਨੇ ਅਗਰ ਪਾਣੀ ਥੋੜ੍ਹਾ ਜਿਹਾ ਵੀ ਹੋਰ ਵੱਧ ਗਿਆ, ਇਹਨਾਂ ਦੇ ਪਸ਼ੂ, ਮਾਲ ਡੰਗਰ, ਘਰ ਦਾ ਸਮਾਨ ਔਰ ਮੋਟਰਾਂ, ਇਹ ਸਾਰਾ ਕੁਝ ਡੈਮੇਜ ਹੋ ਕੇ ਤੇ ਇਹਨਾਂ ਨੇ ਅਲਟੀਮੇਟਲੀ ਫਿਰ ਬਾਹਰ ਬੰਨ੍ਹ ਤੇ ਜਾ ਕੇ ਬਹਿ ਜਾਂਦੇ ਨੇ, ਇਹ ਲਗਭਗ ਜਦੋਂ ਫਲੱਡਿੰਗ ਆਉਂਦੀ। ਮੈਂ ਇਸ ਮੁਤੱਲਕ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਗੱਲ ਕੀਤੀ ਹੈ। He has promised ਕਿ ਮੈਂ ਇਮੀਡੀਏਟਲੀ ਅਸੀਂ ਅਲਰਟ ਕਰ ਦਿੰਦੇ ਹਾਂ ਔਰ ਅਸੀਂ ਹਰੀਕੇ ਦੇ ਬਰਾਜ ਦੇ ਦਰਵਾਜ਼ੇ ਖੁਲਵਾ ਕੇ ਜੋ ਵੀ ਪਾਣੀ ਰਿਲੀਜ਼ ਹੋ ਸਕਦਾ ਉਹਦੀ ਗੱਲ ਕਰਾਂਗੇ। ਨਾਲ ਨਾਲ ਮੈਂ ਗੱਲ ਕੀਤੀ ਹਰਦੀਪ ਸਿੰਘ ਮਹਿੰਦੀਰੱਤਾ, ਉਹ ਚੀਫ ਇੰਜੀਨੀਅਰ ਨੇ ਡਰੇਨੇਜ ਦੇ ਪੰਜਾਬ ਦੇ। ਉਹਨਾਂ ਦੇ ਧਿਆਨ ਵਿੱਚ ਇੱਕ ਛੋਟੀ ਵੀਡੀਓ ਬਣਾ ਕੇ ਉਹਨਾਂ ਦੇ ਸਾਰੇ WhatsApp ਤੇ ਸਰਕੂਲੇਟ ਕਰਤੀ ਆ ਔਰ ਉਹਨਾਂ ਨੂੰ ਇਹ ਪੋਜੀਸ਼ਨ ਸਾਰੀ ਦੱਸ ਦਿੱਤੀ ਆ। ਤੋ ਮੈਂ ਆਸ ਕਰਦਾ ਵਾਂ ਕਿ ਸਰਕਾਰ ਜਿਹੜੀ ਆ ਇਹ ਬਹੁਤ ਇੰਪੋਰਟੈਂਟ ਇਸ਼ੂ ਆ। ਇਸ ਤੋਂ ਪਹਿਲਾਂ ਕਿ ਫਸਲ ਦੀ ਤਬਾਹੀ ਹੋ ਜਾਏ, ਘਰਾਂ ਦੀ ਤਬਾਹੀ ਹੋ ਜਾਏ, ਮਾਲ ਡੰਗਰ ਦੀ ਤਬਾਹੀ ਹੋ ਜਾਏ, ਤੋ ਇਹ ਹੁਣ ਸਾਡੇ ਕੋਲ ਟਾਈਮ ਹੈਗਾ। ਮੇਰਾ ਮਕਸਦ ਇੱਥੇ ਖੜ੍ਹ ਕੇ ਅੱਜ ਇਸ ਨੂੰ ਹਾਈਲਾਈਟ ਕਰਨ ਦਾ ਸੀਗਾ ਤਾਂ ਕਿ ਮੈਂ ਰਾਈਟ ਕੁਆਰਟਰਸ ਤੱਕ ਆਪਣੇ ਹਲਕਾ ਭੁਲੱਥ ਦੀ, ਸੁਲਤਾਨਪੁਰ ਦੇ ਮੰਡ ਦੀ, ਦਰਿਆ ਦੇ ਨਾਲ ਲੱਗਦੇ ਲੱਗਦੇ ਜਿਹੜੇ ਜ਼ਿਮੀਂਦਾਰ, ਕਿਸਾਨ, ਖੇਤ ਮਜ਼ਦੂਰ, ਗਰੀਬ ਤਬਕਾ, ਮਿਹਨਤਕਸ਼ ਲੋਕ ਬੈਠੇ ਨੇ, ਇਹਨਾਂ ਦੇ ਘਰ ਬਚ ਜਾਣ, ਇਹਨਾਂ ਦੇ ਮਾਲ ਡੰਗਰ ਬਚ ਜਾਣ, ਇਹਨਾਂ ਦੀ ਫਸਲ ਬਚ ਜਾਵੇ। ਇਹ ਮਕਸਦ ਨਾਲ ਅੱਜ ਇੱਥੇ ਮੰਡ ਖੇਤਰ ਵਿੱਚ ਆਇਆ। ਪ੍ਰੋਫੈਸਰ ਸਾਹਿਬ, ਤੁਸੀਂ ਆਪ ਬੋਲੋ 2 ਮਿੰਟ।
54,000 ਹੋ ਗਿਆ।
ਹਲੋ, ਹਲੋ, 1 ਮਿੰਟ, ਮੈਂ ਪ੍ਰੋਫੈਸਰ ਜਸਵਿੰਦਰ ਸਿੰਘ ਨੂੰ ਕਹਾਂ, ਇੱਥੋਂ ਥੱਲਿਓਂ ਖੜ੍ਹ ਕੇ ਬੋਲ ਦਿਓ, ਕੋਈ ਨਹੀਂ। ਇਹ ਆ ਲਓ, ਤੁਸੀਂ ਵੀ ਗੱਲ ਕਹਿ ਰਹੇ ਹੋ। ਮਾਈਕ ਲੈ ਲਓ, ਮੈਂ ਕਰ ਲੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅਸੀਂ ਸਵੇਰ ਦੇ ਹੀ 7:30 ਵਜੇ, 7:15 ਵਜੇ ਦੇ ਇੱਥੇ ਆਏ ਹੋਏ ਹਾਂ ਤੇ ਸਾਡੇ ਹੁੰਦਿਆਂ ਹੁੰਦਿਆਂ ਇਹ ਜਿਹੜਾ ਵਾਟਰ ਦਾ ਲੈਵਲ ਹੈ, ਇਹ ਕਰੀਬ ਕਰੀਬ 1 ਫੁੱਟ ਦੇ ਕਰੀਬ ਇਨਕਰੀਜ਼ ਹੋ ਗਿਆ ਲੱਗਦਾ। ਤੇ ਜਿਹੜਾ ਸਵੇਰੇ ਇਨਫਲੋ ਸੀਗਾ, ਉਹ ਅਪਰੋਕਸੀਮੇਟਲੀ 1 ਲੱਖ ਪਲੱਸ ਸੀਗਾ। ਤੇ ਉਸ ਤੋਂ ਬਾਅਦ ਅਸੀਂ ਪਤਾ ਕੀਤਾ ਤੇ ਜਿਹੜਾ ਆਊਟਫਲੋ ਸੀਗਾ, ਉਹ 45,000 ਸੀਗਾ। ਹੁਣ ਇਹ ਲੇਟੈਸਟ ਨਿਊਜ਼ ਹੈ ਕਿ 1,54,000 ਦਾ ਇਨਫਲੋ ਹੋ ਰਿਹਾ। ਤੇ ਬਾਕੀ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਐਡੀ ਸਾਰ ਨਹੀਂ ਲਈ। ਤੇ ਅੱਜ ਅਸੀਂ ਫਿਰ ਸਵੇਰੇ ਐਮਐਲਏ ਸਾਹਿਬ ਨੂੰ ਰਿਪੋਰਟ ਕੀਤੀ ਸੀ ਔਰ ਰਿਕੁਐਸਟ ਕੀਤੀ ਸੀ ਕਿ ਥੋੜੀ ਸਾਰ ਲਈ ਜਾਵੇ, ਤੇ ਉਸ ਦੇ ਮੁਤਾਬਕ ਉਹ ਸਾਡੇ ਦਰਮਿਆਨ ਇਸ ਟਾਈਮ ਖੜੇ ਨੇ ਤੇ ਇਨਫੋਰਮੇਸ਼ਨ ਜਿਹੜੀ ਲੈ ਰਹੇ ਨੇ, ਇਨਫੋਰਮੇਸ਼ਨ ਡਿਸਟ੍ਰੀਬਿਊਟ ਵੀ ਕਰ ਰਹੇ ਨੇ, ਅੱਗੇ ਫਾਰਵਰਡ ਵੀ ਕਰ ਰਹੇ ਨੇ, ਤੇ ਤਾਂ ਜੋ ਕਿ ਜਿਹੜਾ ਨੁਕਸਾਨ ਹੋ ਰਿਹਾ, ਇਹ ਖੇਤਾਂ ਦਾ ਨੁਕਸਾਨ, ਫਸਲ ਬਹੁਤ ਵਧੀਆ ਹੈ ਤੇ ਮੇਰਾ ਖਿਆਲ ਹੈ ਕਿ ਮੈਂ ਹੁਣ ਇਹ ਦੱਸ ਨਹੀਂ ਸਕਦਾ ਕਿੰਨੇ ਕੁ ਏਕੜ ਹੋਏਗਾ, ਹਜ਼ਾਰਾਂ ਹੀ ਏਕੜ ਹੋਣਾ ਹੈ ਤੇ ਜਿਹਦਾ ਨੁਕਸਾਨ ਹੋ ਸਕਦਾ ਜੇ ਸਰਕਾਰ ਨਾ ਸੁੱਤੀ ਜਾਗੀ ਤੇ ਇਹ ਨੁਕਸਾਨ ਹੋ ਸਕਦਾ ਹੈ। ਤੇ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਕਿ ਲੋਕਾਂ ਦੀ ਸਾਰ ਲਵੇ ਔਰ ਆ ਕੇ ਹਿੰਮਤ ਕਰਕੇ ਤੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ, ਇੱਕ ਵਾਰ ਫਿਰ ਤੁਹਾਡਾ ਜ਼ਿਆਦਾ ਸ਼ੇਅਰ ਕਰ ਦੇਣਾ ਤਾਂ ਕਿ ਸਰਕਾਰ ਤੱਕ ਪਹੁੰਚ ਸਕੇ। ਉਮੀਦ ਕਰਦਾ ਵਾਂ ਕਿ ਚਲੋ ਬਾਕੀ ਬਦਲਾਖੋਰੀ ਵਗੈਰਾ, ਝੂਠੇ ਮੁਕੱਦਮੇ ਤਾਂ ਜੋ ਇਹਨੇ ਕਰਨੇ ਕਰੀ ਜਾਣ, ਇਹਨੂੰ ਬਿਲਕੁਲ ਟੌਪ ਪ੍ਰਾਇਓਰਿਟੀ ਤੇ ਲਿਆ ਕੇ ਚੀਫ ਸੈਕਟਰੀ ਨੂੰ ਵੀ ਉੱਠਣਾ ਚਾਹੀਦਾ ਔਰ ਸਾਰੇ ਪੰਜਾਬ ਦੀ ਗਵਰਨਮੈਂਟ ਦਾ ਜਿਹੜਾ rehabilitation department, drainage department, revenue department, ਉਹਨਾਂ ਨੂੰ ਹੁਣ ਹਰਕਤ ਚ ਆਣ ਕੇ ਤੇ ਸਾਡੇ ਇਸ ਇਲਾਕੇ ਦਾ, ਹਲਕਾ ਭੁਲੱਥ ਦੇ ਮੰਡ ਖੇਤਰ ਦਾ, ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦਾ ਪੁਰਜ਼ੋਰ ਤਰੀਕੇ ਨਾਲ ਇਹਦੀ ਜਿਹੜਾ ਹੈਗੀ ਆ ਪੈਰਵਾਈ ਕਰਨੀ ਚਾਹੀਦੀ ਆ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਚਾਹੀਦੀ।